ਦੁਨੀਆ ਵਿੱਚ ਸਭ ਤੋਂ ਮਹਿੰਗਾ ਦੁੱਧ ਜੇ ਵਿਕਿਆ ਛਕਾਇਆ ਗਿਆ ਕਿਸੇ ਨੇ ਪਿਆਇਆ ਤੇ ਮੋਤੀ RAM ਨੇ ਪਿਆਇਆ ਮਹਿੰਗਾ ਕਿਵੇਂ ਹੈ ਇਹ ਸੁਣ ਲਿਓ ਬਾਬਾ ਮੋਤੀ RAM ਜੀ ਬਾਬਾ ਜੱਥਾ ਸਿੰਘ ਜੀ ਸਨ ਜੱਥਾ ਸਿੰਘ ਇਹ ਪੁੱਤ ਸੀ ਉਹਨਾਂ ਦੇ ਤੇ ਗੁਰੂ ਘਰ ਦਾ ਪ੍ਰੇਮੀ ਸੀ ਜੱਥਾ ਸਿੰਘ ਨਾਂ ਸੀ ਕੀਤਾ ਇਹਨਾਂ ਨੇ ਬੜੇ ਗੁਰਮੁਖ ਬੰਦੇ ਇਹ ਮਹਿਰਿਆਂ ਦੇ ਘਰ ਦਾ ਜਨਮ ਜਾਤਾਂ ਪਾਤਾਂ ਆਪਾਂ ਨਹੀਂ ਮੰਨਦੇ ਪਰ ਉਸ ਬਰਾਦਰੀ ਨੂੰ ਭਾਗ ਲਾਏ ਆ ਇਹਨਾਂ ਨੇ ਸੇਵਾ ਕਰਕੇ ਮਾਣ ਵਧਾਇਆ ਉੱਚਿਆ ਕੀਤਾ ਸਿਖਾਇਆ ਪਿਆਰ ਕਰਨ ਵਾਲਾ ਕੋਈ ਵੀ ਹੋ ਸਕਦਾ ਜਾਤ ਨਹੀਂ ਵੇਖਦਾ ਪਿਆਰ ਕਰਨ ਵਾਲਾ ਪ੍ਰੇਮੀ ਕੋਈ ਵੀ ਹੋ ਸਕਦਾ ਕਿਸੇ 'ਚ ਵੀ ਪ੍ਰੇਮ ਦੀ ਕਣੀ ਆ ਸਕਦੀ ਹੈ ਤੇ ਬਾਬਾ ਮੋਤੀ RAM ਜੀ 18 ਸਾਲ ਦੇ ਸੀ ਜਦੋਂ ਵਜੀਦੇ ਦੀ ਸੇਵਾ 'ਚ ਆਏ ਸੀ ਧਿਆਨ ਨਾਲ ਸੁਣਿਓ ਵਜੀਦ ਖਾਨ ਦੀ ਡਿਊਟੀ ਕਰਨ ਲੱਗੇ ਸੂਬਾ ਸਰਹੰਦ ਸਰਹੰਦ ਵਿੱਚ ਡਿਊਟੀ ਕਰਦੇ ਸੀ 18 ਸਾਲ ਦੇ 40 ਸਾਲ ਦੀ ਉਮਰ ਹੋ ਗਈ 22 ਸਾਲ ਹੋ ਗਏ ਡਿਊਟੀ ਕਰਦੇ ਆ ਵਿਆਹ ਹੋਏ ਨੇ ਘਰ ਵਾਲੀ ਦਾ ਨਾਮ ਹੈ ਬੀਬੀ ਭੋਲੀ ਤੇ ਪੁੱਤ ਇੱਕ ਹੈ ਜਿਹਦਾ ਨਾਮ ਨਰੇਣਾ ਇੱਕ ਪੁੱਤ ਹੈ ਨਰੇਣਾ ਪਿਤਾ ਚੜ੍ਹਾਈ ਕਰ ਗਏ ਆ ਬੁੱਢੜੀ ਮਾਂ ਘਰ ਚ ਇੱਕ ਆਪ ਹੈ ਇੱਕ ਘਰ ਵਾਲੀ ਹੈ ਇੱਕ ਪੁੱਤ ਹੈ ਇੰਨੇ ਹੀ ਜੀ ਨੇ ਕਰਦੇ ਚਾਰ ਤੇ ਬਾਬਾ ਮੋਤੀराम ਦਾ ਘਰ ਵੀ ਉੱਥੇ ਹੀ ਐ ਸਰੰਦ ਤੇ ਬਿਊਟੀ ਪਤਾ ਕੀ ਐ Hindu ਕੈਦੀ ਨੇ ਜਿਹੜੇ Hindu ਕੈਦੀ ਮੁਸਲਮਾਨ ਕੈਦੀਆਂ ਦਾ ਖਾਣਾ ਕੋਈ ਹੋਰ ਬਣਾਉਂਦਾ ਸਰੰਦ ਵਿੱਚ ਜਿਹੜੇ Hindu ਕੈਦੀ ਕੈਦ ਹੁੰਦੇ ਸੀ ਉਹਨਾਂ ਨੂੰ ਰੋਟੀ ਖਵਾਉਣੀ ਰੋਟੀ ਬਣਾਉਣੀ ਖਾਣਾ ਬਣਾਉਣਾ ਉਹਨਾਂ ਨੂੰ ਰੋਟੀ ਖਵਾਉਣੀ ਮੋਦੀ RAM ਜੀ ਨੂੰ ਦੱਸਿਆ ਬਾਬਾ ਮੋਦੀ RAM ਅੱਜ 3 ਕੈਦੀ ਨਵੇਂ ਆਏ ਐ ਕਹਿੰਦਾ ਸਾਰਾ ਘੁੰਮ ਕੇ ਆਇਆ ਗੇੜੇ ਦੇ ਕੇ ਆਇਆ ਮੈਂ ਤੇ ਕਿਤੇ ਨਹੀਂ ਵੇਖੇ ਸਾਰੀ ਜੇਲ੍ਹ ਵਿੱਚ ਗਿਆ ਸਾਰੀਆਂ ਕੋਠੜੀਆਂ 'ਚ ਗਿਆ ਸਾਰਿਆਂ ਨੂੰ ਖਾਣਾ ਖਵਾ ਕੇ ਆਇਆ ਕਿਹੜੇ ਕੈਦੀ ਨਵੇਂ ਆਏ ਐ ਉਹ 11 ਬੋ ਸੀ ਕਹਿਣ ਲੱਗੇ ਕੈਦੀ ਆਏ ਐ ਇੱਥੇ ਕੈਦ ਨਹੀਂ ਕੀਤੇ ਕਹਿੰਦੇ ਕਿਥੇ ਕੈਦ ਕੀਤੇ ਐ ਕਹਿੰਦੇ ਠੰਡੇ ਬੁਰਜ ਚ ਕੈਦ ਨੇ ਉੱਤੇ ਜਾਣਾ ਪੈਣਾ ਤੇ ਫੇਰ ਬਾਬਾ ਮੋਤੀ RAM ਜੀ ਉੱਤੇ ਪਹੁੰਚੇ ਕਿਹੜੇ ਕੈਦੀ ਆਏ ਐ ਬੜਾ ਵੇਖਿਆ ਵਾ ਉਹ ਜਦੋਂ ਗਏ ਤੇ ਜਾ ਕੇ ਵੇਖਿਆ ਮਾਤਾ ਗੁਜਰ ਕੌਰ ਤੇ ਛੋਟੇ ਸਭ ਜਾਂਦੇ ਇਹ ਹੁਣ ਇਹਨਾਂ ਦੇ ਉਹ ਖੂਨ ਦੇ ਵਿੱਚ ਪ੍ਰੇਮ ਪਿਤਾ ਲੱਗੇ ਹੋਏ ਸੀ ਤੇ ਬਾਬੇ ਮੋਤੀराम ਨੇ ਜਾ ਕੇ ਚਰਨਾਂ ਤੇ ਮੱਥਾ ਟੇਕਿਆ ਮਾਤਾ ਜੀ ਦੇ ਦੇ ਸਾਹ ਜਦਿਆਂ ਤੇ ਕਹਿਣ ਲੱਗਾ ਮੇਰੀ ਡਿਊਟੀ ਹੈ ਜੀ ਇੱਥੇ ਪ੍ਰਸ਼ਾਦੇ ਦੀ ਲੰਗਰ ਖਵਾਉਂਦਾ ਮੈਂ ਸਾਰੇ ਕੈਦੀਆਂ ਨੂੰ ਮੈਨੂੰ ਪਤਾ ਲੱਗਿਆ ਨਵੇਂ ਕੈਦੀ ਆਏ ਐ ਹਾਲ ਵੇਖ ਕੇ ਰੋਣ ਲੱਗ ਪਿਆ ਪੁੱਬਾ ਮਾਰ ਮਾਰ ਕੇ ਕਹਿੰਦੇ ਆ ਤੇ ਸਰੀਰ ਦਾ ਥੋੜਾ ਜਿਹਾ ਭਾਰਾ ਸੀ ਮੋਤੀ ਦਾ ਤੂੰ ਬਾਹ ਮਾਰ ਮਾਰ ਕੇ ਰੋਵੇ ਕਹਿੰਦਾ ਮਾਤਾ ਜੀ ਆ ਹਾਲ ਮੈਨੂੰ ਵੇਖਣਾ ਪੈਣਾ ਸੀ ਮੇਰੀ ਡਿਊਟੀ ਪ੍ਰਸ਼ਾਦੇ ਦੀ ਹੈ ਮੈਂ ਪ੍ਰਸ਼ਾਦਾ ਲਿਆਵਾਂ ਤੁਹਾਡੇ ਲਈ ਮਾਤਾ ਜੀ ਕਹਿਣ ਲੱਗੇ ਤੂੰ ਆਇਆ ਚੰਗੀ ਗੱਲ ਐ ਪਰ ਮੈਂ ਤੇ ਮੇਰੇ ਬੱਚਿਆਂ ਨੇ ਲੰਬਾ ਸਫਰ ਕਰਨਾ ਹੈ ਤੇ ਇਹ ਸਾਨੂੰ ਸਾਰਿਆਂ ਨੂੰ ਪਤਾ ਹੈ ਗੁਰਮਖੋ ਜੇ ਲੰਬਾ ਸਫਰ ਕਰਨਾ ਹੋਵੇ ਨਾ ਫਿਰ ਪਟੂਰੇ ਨਹੀਂ ਖਾ ਕੇ ਜਾਈਦੇ ਫਿਰ ਪਕੌੜੇ ਖਾ ਕੇ ਨਹੀਂ ਲੰਬੇ ਸਫ਼ਰ ਤੇ ਜਾਈਦਾ ਸਫ਼ਰ ਲੰਬਾ ਕਰਨਾ ਹੋਵੇ ਤੇ ਭੋਜਨ ਸਾਦਾ ਤੇ ਠੀਕ ਭੋਜਨ ਕਰਕੇ ਜਾਈਦਾ ਤੇ ਮਾਤਾ ਜੀ ਕਹਿਣ ਲੱਗੇ ਅਸੀਂ ਤੇ ਉਸ ਯਾਤਰਾ ਤੇ ਜਾਣਾ ਹੈ ਜਹੇ ਮਾਰਗ ਕੇ ਗਨੇ ਜਾਹੇ ਨਾ ਕੋਸਾ ਜਿਹਦੇ ਕੋੜ ਹੀ ਗਿਣੇ ਜਾਂਦੇ ਅਸੀਂ ਉਹ ਯਾਤਰਾ ਤੇ ਜਾਣਾ ਹੈ ਫਿਰ ਕਹਿੰਦੇ ਫੇਰ ਇਸ ਪਾਪੀਆਂ ਦੇ ਘਰ ਦਾ ਨਹੀਂ ਖਾ ਕੇ ਜਾ ਸਕਦੇ ਇਹ ਨਹੀਂ ਖਾਣਾ ਮਾਤਾ ਜੀ ਥੋੜਾ ਜਿਹਾ ਕਹਿੰਦੇ ਨਹੀਂ ਛਕਣਾ ਗੰਦੂ ਆਇਆ ਤੇਰੀ ਡਿਊਟੀ ਹੈ ਤੂੰ ਫਰਜ਼ਨ ਵਾਰਿਆਂ ਪਰ ਮੈਂ ਤੇ ਮੇਰੇ ਪੋਟਿਆਂ ਨੇ ਇਹ ਨਹੀਂ ਖਾਣਾ ਬੱਚਿਆਂ ਨੂੰ ਨਹੀਂ ਪਤਾ ਇਹ ਹਾਂ ਵੀ ਕਰਦੇ ਨੇ ਪਰ ਮੈਂ ਮੂੰਹ ਚ ਨਹੀਂ ਪਾਉਣਾ ਇਹਨਾਂ ਦੇ ਮੈਂ ਰੋਕ ਵੀ ਦੇਾਂਗੀ ਵੀ ਖਾਣਾ ਨਹੀਂ ਖਾਣੇ ਦਾ ਅਸਰ ਹੁੰਦਾ ਗੁਰਮਖੋ ਜਿਹਦੇ ਘਰ ਦੀ ਰੋਟੀ ਖਾਈਏ ਮਣ ਜਾ ਵੇਖ ਪਰਖ ਲਿਆ ਕਰੋ ਆ ਸਾਡੇ ਸੱਜਣ ਆਪ ਮੇਰੇ ਰਸੋਈ ਚ ਮੁੰਡੇ ਸਾਡੇ ਪ੍ਰਸ਼ਾਦਾ ਮੇਰਾ ਵੀ ਬਣਾਉਣਗੇ ਨਾ ਤੇ ਸਾਡੇ ਇੱਕ ਬੜੇ ਗੁਰਮਖ ਸੱਜਣ ਨੇ ਕਰਮ ਧਰਮ ਵਾਲੇ ਐ ਜੁੜੀ ਰੂਹ ਜੁੜੀ ਸੇਵਾ ਵਾਲੇ ਤੇ ਮੈਂ ਆਪਣੇ ਸਿੰਘ ਨੂੰ ਕਿਹਾ ਵੀ ਜੇ ਮਰਚ ਵੀ ਪੈਣੀ ਹੈ ਨਾ ਮਾੜੀ ਜੀ ਉਹ ਵੀ ਉਹਦੇ ਘਰੋਂ ਆਉਣੀ ਚਾਹੀਦੀ ਏ ਹੋਰ ਨਾ ਕਿਸੇ ਦੇ ਘਰੋਂ ਲਿਆਈ। ਮੇਰਾ ਖਾਣਾ ਬਣੇ ਤੇ ਉੱਥੋਂ ਹੀ ਬਣਨਾ ਚਾਹੀਦਾ। ਉੱਥੋਂ ਹੀ ਆਵੇ। ਇੱਕ ਚਮਚਾ ਵੀ ਕਿਸੇ ਚੀਜ਼ ਦਾ ਹੋਰ ਨਾ ਕਿਤੋਂ ਵਰਤੀ। ਇਹ ਖਾਣੇ ਨੇ ਤੁਸੀਂ ਬਣਾਣਾ ਤੁਸੀਂ। ਕੱਲ ਸੁਣਿਆ ਨਾ ਵੀ ਗਾਜਰਾ ਗੋਭੀ ਤੁਸੀਂ ਬਣਿਓ। ਤੇ ਜਿੱਦਾਂ ਦਾ ਭੋਜਨ ਹੱਥ ਲੱਗਿਆ ਕਿੱਦਾਂ ਦੇ ਬੰਦਿਆਂ ਦੇ ਹੱਥੋਂ ਆਇਆ ਹੈ ਇਹ ਤੁਹਾਡੇ ਸਰੀਰ ਤੇ ਤੁਹਾਡੇ ਮਨ ਤੇ ਅਸਰ ਕਰੇ। ਬਹੁਤ ਵਿਗੜੇ ਬੰਦੇ ਦੇ ਘਰ ਦੀ ਰੋਟੀ ਖਾ ਲੈ ਤੇਰਾ ਮਨ ਨਹੀਂ ਟਿਕਣਾ ਪਾਠ ਵਿੱਚ ਸੱਚਾ ਸੁੱਚਾ ਬੰਦਾ ਉਹਦੇ ਘਰ ਦਾ ਖਾਣਾ ਖਾਣਾ ਤੇਰੇ ਮਨ ਤੇ ਉਹਦਾ ਅਸਰ ਹੁੰਦਾ ਹੈ ਭੋਜਨ ਖਾਣ ਲੱਗਿਆ ਬਹੁਤ ਅਵੇਅਰ ਰਹਿਣਾ ਚਾਹੀਦਾ ਹੈ ਰੋਟੀ ਖਾਣ ਦੇ ਪਰਸ਼ਾਦਾ ਜਿਹੜਾ ਹੱਕ ਸੱਚ ਦਾ ਉਹਦਾ ਅਸਰ ਹੈ ਚੰਗੇ ਜੀਵਨ ਵਾਲੇ ਬੰਦੇ ਦੇ ਘਰ ਦਾ ਬਣਿਆ ਖਾਣਾ ਬਹੁਤ ਗਲਤ ਬੰਦੇ ਦੇ ਹੱਥ ਦੀ ਰੋਟੀ ਖਾਣੇ ਆ ਦੋ ਨੰਬਰ ਦੀ ਕਮਾਈ ਦਾ ਖਾਣਾ ਖਾਓਗੇ ਮਨ ਨਹੀਂ ਟਿਕੇਗਾ ਉਹਦੇ ਤੇ ਵੀ ਅਸਾਂ ਮਾਤਾ ਜੀ ਕਹਿੰਦੇ ਮੈਂ ਨਾ ਖਾਣਾ ਹੈ ਨਾ ਮੈਂ ਸਾਬ ਜਦਿਆਂ ਨੂੰ ਛਕਣ ਛਕਣ ਦੇਣਾ ਮੋਤੀ RAM ਰੋਣ ਲੱਗ ਪਿਆ ਕਹਿੰਦਾ ਇੱਤਾ ਮੈਂ ਕਿਵੇਂ ਛੱਡ ਜਾ ਚਲੋ ਛੱਡੋ ਵਾਪਸ ਮੋਤੀ RAM ਜੀ ਆਏ ਇਨਾਂ ਦੀ ਮਾਤਾ ਵੇਟ ਕਰਦੀ ਸੀ ਘਰ ਵਾਲੀ ਵੇਟ ਕਰਦੀ ਸੀ ਭੋਲੀ ਬੈਠੀ ਨਾਲ ਨਰੈਣਾ ਪੁੱਤ 7 ਸਾਲ ਦਾ ਪੁੱਤ ਉਹ ਵੀ ਵੇਟ ਕਰਦਾ ਬਾਪੂ ਆਊਗਾ ਇਕੱਠੇ ਰੋਟੀ ਖਾਵਾਂਗੇ ਪਿਤਾ ਜੀ ਆਏ ਚਾਰੇ ਜੀ ਇਕੱਠੇ ਬਹਿ ਗਏ ਖਾਣਾ ਲੱਗ ਗਿਆ ਐਦਾਂ ਸਾਰਿਆਂ ਨੂੰ ਵਰਤਾਤਾ ਸਾਰੇ ਛਕਣ ਲੱਗੇ ਮੋਤੀ RAM ਨੇ ਗਰਾਈ ਤੋੜੀ ਮੂੰਹ ਦੇ ਨੇੜੇ ਲਿਆਇਆ ਬਾਬਾ ਮੋਤੀराम ਉੱਥੇ ਰੁਕ ਗਏ ਕਹਿੰਦੇ ਪੁੱਤ ਖਾਂਦਾ ਨਹੀਂ ਮਾਂ ਕਹਿੰਦੀ ਪੁੱਤ ਰੋਟੀ ਨਹੀਂ ਖਾਂਦਾ 80 ਸਾਲ ਦੀ ਸੀ ਪੁੱਤ ਰੋਟੀ ਨਹੀਂ ਖਾਂਦਾ ਤੇ ਮੋਤੀराम ਕਹਿਣ ਲੱਗਾ ਮਾਤਾ ਜੀ ਨਹੀਂ ਖਾਂਦਾ ਤੇ ਮਾਵਾਂ ਸਮਝ ਜਾਂਦੀਆਂ ਵੀ ਕੀ ਹੋਇਆ ਮਾਂ ਜ਼ਿਆਦਾ ਸਮਝਦੀ ਹੈ ਕਿ ਕੀ ਹੋਇਆ ਮੇਰੇ ਪੁੱਤ ਨੂੰ ਰੋਟੀ ਨਹੀਂ ਖਾਂਦਾ ਤੇ ਕਹਿਣ ਲੱਗਾ ਮਾਂ ਅੱਜ ਨਵੇਂ ਤਿੰਨ ਕੈਦੀ ਆਏ ਐ ਭੁੱਖੇ ਕਹਿੰਦੀ ਅੱਜ ਤੱਕ ਬੜੇ ਕੈਦੀ ਆਏ ਭੁਖੇ ਰਹੇ ਰੱਜੇ ਰਹੇ ਤੂੰ ਤੇ ਰੋਟੀ ਖਾਨਣਾ 22 ਸਾਲ ਦਾ ਨੌਕਰੀ ਕਰਦਾ ਤੈਨੂੰ ਹੁਣ ਕੀ ਹੋਇਆ ਕਹਿਣ ਲੱਗਾ ਮਾਤਾ ਤੈਨੂੰ ਪਤਾ ਕੈਦੀ ਕੌਣ ਨੇ ਕਹਿੰਦੇ ਕੌਣ ਨੇ ਕਹਿੰਦੇ ਸਾਹਿਬ ਗੁਰੂ ਗੋਬਿੰਦ ਸਿੰਘ ਦੀ ਮਾਂ ਐ ਇਹ ਗੁਰੂ ਗੋਬਿੰਦ ਸਿੰਘ ਸਾਡੀ ਜਾਨ ਐ ਕਲਗੀ ਧਰ ਨਾਲ ਅਸੀਂ ਪਿਆਰ ਬਹੁਤ ਕਰਦੇ ਹਾਂ ਤੂੰ ਤੇ ਸਾਖੀਆਂ ਸੁਣਾਈਆਂ ਉਹਨਾਂ ਦੀਆਂ ਗੱਲਾਂ ਸੁਣਾਈਆਂ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਤੇ ਉਹਨਾਂ ਦੀ ਘਰ ਵਾਲੀ ਮਾਤਾ ਗੁਜਰੀ ਕੈਦ ਕੈਦ ਹੈ ਤੇ ਨਿੱਕੇ ਨਿੱਕੇ ਬੱਚੇ ਕਲਗੀ ਧਰਦੇ ਬੱਚੇ ਆਏ ਅੱਜ ਕੈਦੀ ਤੇ ਆਉਂਦੇ ਪਰ ਇਹ ਨਵੇਂ ਕੈਦੀ ਜਿਹੜੇ ਆਏ ਐ ਇਹ ਗੁਰੂ ਗੋਬਿੰਦ ਸਿੰਘ ਦੇ ਪੁੱਤ ਹੈ ਤੇ ਮੋਤੀराम ਜੀ ਨੇ ਜਦੋਂ ਸਾਰੀ ਗੱਲ ਦੱਸੀ ਮਾਤਾ ਨੇ ਵੀ ਰੋਟੀ ਛੱਡਤੀ ਉੱਠੀ ਘਰ ਵਾਲੀ ਵੀ ਕਹਿੰਦੀ ਹੈ ਗੁਰੂ ਸਾਹਿਬ ਦੇ ਬੱਚੇ ਕਹਿੰਦੇ ਆਏ ਆ ਮੱਥਾ ਟੇਕ ਕੇ ਆਇਆ ਤੇ ਖਾਣਾ ਖਵਾਇਆ ਕਿਉਂ ਨਹੀਂ ਉਹ ਕਹਿੰਦੇ ਖਾਣਾ ਨਹੀਂ ਇਹਦੇ ਘਰ ਦਾ ਕਹਿੰਦੇ ਫੇਰ ਕਹਿੰਦੇ ਇਹਦੇ ਘਰ ਦਾ ਨਹੀਂ ਖਾਣਾ ਘਰ ਵਾਲੀ ਕਹਿਣ ਲੱਗੀ ਉਹਦੇ ਘਰ ਦਾ ਨਹੀਂ ਖਾਣਗੇ ਸਾਡੇ ਘਰ ਦਾ ਤੇ ਖਾ ਲੈਣਗੇ ਦੁੱਧ ਪੀ ਲੈਣਗੇ ਇੱਥੇ ਸੁਣਿਆ ਦੁੱਧ ਪੀ ਲੈਣਗੇ ਘਰ ਵਾਲੀ ਕੰਨੀ ਵੇਖ ਕੇ ਪੁੱਤ ਕੰਨੀ ਵੇਖ ਕੇ ਕਹਿਣ ਲੱਗਾ ਭਗਵਾਨ ਨੇ ਦੁੱਧ ਲੈ ਜਾਣਾ ਮਹਿੰਗਾ ਬਹੁਤ ਪੈ ਜਾਣਾ ਇਹ ਦੁੱਧ ਮਹਿੰਗਾ ਬਹੁਤ ਹੈ ਲੈ ਜਾਣਾ ਘਰ ਵਾਲੀ ਕਹਿੰਦੀ ਕਿੰਨਾ ਕੁ ਮਹਿੰਗਾ ਪੈ ਜੂ ਕਹਿੰਦੇ ਇਹ ਇੰਨਾ ਮਹਿੰਗਾ ਹੈ ਸਾਨੂੰ ਜਾਨਾਂ ਦੇਣੀਆਂ ਪੈਣਗੀਆਂ ਆਪਣੀਆਂ ਇਹ ਤੂੰ ਥੱਲੇ ਨਹੀਂ ਸਰਨਾ ਇਹਨਾਂ ਦੀਆਂ ਨਜ਼ਰਾਂ 'ਚ ਆ ਜਾਣਾ ਆਪਾਂ ਤੇ ਇਹ ਮਹਿੰਗਾ ਬਾੜਾ ਪਊ ਵੇਖ ਲੈ ਵੇ ਘਰ ਵਾਲੀ ਪੁੱਤ ਕੰਨੀ ਵੇਖੇ ਪਤੀ ਕੰਨੀ ਵੇਖੇ ਮਾਂ ਨਾਲ ਹੈ ਕਹਿਣ ਲੱਗੇ ਜੀ ਜਿੰਨਾ ਮਰਜ਼ੀ ਮਹਿੰਗਾ ਪੈ ਜੇ ਜਾਓ ਦੁੱਧ ਬਣਾਇਆ ਘਰ ਦਾ ਤੇ ਬਣਾ ਕੇ ਦੁੱਧ ਗੜਵੇ ਚ ਪਾਤਾ ਗਲਾਸ ਦੇਤੇ ਨਾਲ ਉਹ ਗਲਾਸ ਅਜੇ ਵੀ ਪਏ ਆ ਉਥੇ ਬਾਬਾ ਮੋਤੀराम ਦੇ ਗੁਰਦੁਆਰੇ ਸਾਡੇ ਜਿਹੜੇ ਦੀਵਾਨ ਲੱਗਣੇ ਨੇ ਨਾ ਫਤੇਗੜ ਸਾਹਿਬ ਬਾਬਾ ਮੋਤੀराम ਦੇ ਗੁਰਦੁਆਰੇ ਦੇ ਨਾਲ ਹੈ ਜਿਹੜੀ ਜਗ੍ਹਾ ਜਿੱਥੇ ਲੱਗਣਾ ਪੰਡਾਲ ਲੱਗਣਾ ਤੇ ਉਥੇ ਗਲਾਸ ਅਜੇ ਵੀ ਪਏ ਐ ਉਹ ਦੋ ਗਲਾਸ ਤੇ ਗੜਵਾ ਅਸੀਂ ਕਵਤਾ ਬੜੀ ਪਿਆਰੀ ਪੜਦੇ ਹੁੰਦੇ ਰਹੇ ਆ ਛਕੋ ਛਕਾਓ ਲਾਲਾ ਨੂੰ ਚਲੋ ਇਹ ਤੇ ਨਹੀਂ ਹੁਣ ਪੜਨ ਦਾ ਟਾਈਮ ਬਸ ਮੈਂ ਗੱਲ ਖਤਮ ਕਰਨ ਲੱਗਿਆ ਇੱਕ ਦੁੱਧ ਦਾ ਗੜਵਾ ਹਾਜ਼ਰ ਹੈ ਖੁਦ ਛਕੋ ਛਕਾਓ ਲਾਲਾ ਨੂੰ ਤੇ ਮਾਤਾ ਗੁਜਰ ਕੋਰ ਤੇ ਸਾਹਬ ਜਦ ਦੇ ਕੈਦ ਨੇ ਤੇ ਕਹਿੰਦੇ ਸਿਪਾਈਆਂ ਨੇ ਹੁਣ ਜਾਨ ਨਹੀਂ ਦੇਣਾ ਅੱਗੇ ਤੇ ਡਿਊਟੀ ਦਿਨੇ ਤੇ ਡਿਊਟੀ ਸੀ ਦਿਨੇ ਤੇ ਮੈਂ ਜਾ ਸਕਦਾ ਸੀ ਰਾਤ ਨੂੰ ਕਿਵੇਂ ਜਾਵਾਂ ਘਰ ਵਾਲੀ ਕਹਿਣ ਲੱਗੀ ਖਰੀਦੇ ਜਾ ਸਕਦੇ ਨੇ ਸਿਪਾਈਆਂ ਦਾ ਕਿਹੜਾ ਇਮਾਨ ਹੈ ਇਹ ਬੰਦੇ ਇਦਾਂ ਦੇ ਨੇ ਪਤਾ ਹੀ ਹੈ ਸਾਨੂੰ ਤੂੰ ਐਂ ਕਰ ਘਰ ਵਾਲੇ ਨੂੰ ਕਹਿੰਦੀ ਗਹਿਣੇ ਮੇਰੇ ਪੇਕਿਆਂ ਨੇ ਜੋ ਦਿੱਤੇ ਸਾਰੇ ਫੜਾਤ ਤੇ ਚਾਂਦੀ ਦੇ ਥੋੜੇ ਬਹੁਤ ਸੋਨੇ ਦੇ ਕਹਿੰਦੇ ਲੈ ਜਾਓ ਆ ਸਾਰੇ ਗਹਿਣੇ ਦਿਓ ਤੇ ਜਾਓ ਗੁਰਜ ਵਿੱਚ ਜਾਓ ਤੇ ਦੁੱਧ ਪਿਆ ਕੇ ਆਓ ਗਹਿਣੇ ਪਹਿਰੇਦਾਰਾਂ ਨੂੰ ਦਿੱਤੇ ਤੇ ਮੋਤੀ RAM ਨੇ ਦੁੱਧ ਦਾ ਗੜਵਾ ਹਾਜ਼ਰ ਕੀਤਾ ਮਾਤਾ ਜੀ ਕਹਿੰਦੇ ਮੋਤੀ RAM ਤੈਨੂੰ ਕਿਹਾ ਛਕਣਾ ਨਹੀਂ ਮਾਤਾ ਜੀ ਇਹਦੇ ਕਰਦਾ ਨਹੀਂ ਮੈਂ ਆਪਣੇ ਕਰਦਾ ਲਿਆ ਮੇਰੇ ਘਰੋਂ ਦੁੱਧ ਆਇਆ ਘਰ ਵਾਲੀ ਨੇ ਭੇਜਿਆ ਰਾਤ ਵੇਲੇ ਤੈਨੂੰ ਕਿਵੇਂ ਆਉਣ ਦੇਤਾ ਕਹਿੰਦੇ ਗਹਿਣੇ ਦਿੱਤੇ ਕਹਿਣੇ ਦਿੱਤੇ ਤੇ ਮਾਤਾ ਜੀ ਕਹਿਣ ਲੱਗੇ ਵੇ ਗੰਗੂ ਪੁੱਤ ਮਹਿੰਗਾ ਪੈ ਜਾਣਾ ਦੁੱਧ ਇਹਨਾਂ ਨੂੰ ਪਤਾ ਲੱਗ ਗਿਆ ਔਖਾ ਹੋ ਜਾਣਾ ਹੈ ਕਹਿਣ ਲੱਗਾ ਮਾਂ ਤੇਰੇ ਲਾਲਾਂ ਤੋਂ ਕੁਛ ਮਹਿੰਗਾ ਨਹੀਂ ਤਲਗੀਆਂ ਵਾਲੇ ਤੋਂ ਕੁਛ ਮਹਿੰਗਾ ਪਿਆਰ ਤੋਂ ਕੁਛ ਮਹਿੰਗਾ ਨਹੀਂ ਹੁੰਦਾ ਆ ਧੀਆਂ ਨੂੰ ਲੋਕ 40 40 50 50 ਲੱਖ ਦਾ ਸਮਾਨ ਵੀ ਦੇ ਦੇਣਗੇ ਕਹਿਣਗੇ ਧੀ ਤੋਂ ਕੁਛ ਮਹਿੰਗਾ ਪੁੱਤਾਂ ਤੋਂ ਕੁਛ ਨਹੀਂ ਕਰ। ਪੁੱਤ ਕਹਿੰਦਾ 2 ਲੱਖ ਦਾ ਮੋਟਰਸਾਈਕਲ ਲੈਣਾ ਹੈ। ਬੋਲਟ ਤੇ ਰਾਵਾਂਗਾ। ਆਪ ساری ਜ਼ਿੰਦਗੀ ਸਾਈਕਲ ਚਲਾਇਆ ਹੋਵੇ। ਫਿਰ ਪੁੱਤ ਨੂੰ ਬੋਲਟ ਲੈ ਕੇ ਦਿੰਦਾ ਕਹਿੰਦਾ ਪੁੱਤ ਤੋਂ ਕੁਛ ਨਹੀਂ ਕਰ। ਪਿਆਰ ਹੈ ਨਾ ਤੇ ਪਿਆਰ ਤੇ ਜਾਨ ਹਾਜ਼ਰ ਕਰ ਦਿੰਦਾ ਬੰਦਾ। ਤੇ ਕਹਿਣ ਲੱਗਾ ਮਾਤਾ ਪਤਾ ਮੈਨੂੰ ਵੀ ਆ ਜੋੜ ਘਟਾਓ ਕਰੀ ਬੈਠੇ ਆ। ਸਾਬ ਕਿਤਾਬ ਲਈ ਬੈਠੇ ਆ ਸਾਨੂੰ ਪਤਾ ਹੈ ਇਹ ਮਹਿੰਗਾ ਪਹਿਣਾ ਹੈ ਫਿਰ ਇਹ ਮਹਿੰਗੀ ਵਸਤੂ ਹੈ ਜਿਉਂਦੇ ਬੰਦਿਆਂ ਦੇ ਵਿੱਚ ਰਹਿੰਦੀ ਹੈ ਇਹ ਮਹਿੰਗੀ ਵਸਤੂ ਸਿੱਖੀ ਤੇ ਲਓ ਜੀ ਫਿਰ ਸਾਬ ਜਾਤਿਆਂ ਨੂੰ ਦੁੱਧ ਪਿਆਇਆ ਅਗਲਾ ਦਿਨ ਆਇਆ ਫਿਰ ਦੁੱਧ ਛਕਾਇਆ ਤੇਰਾ ਨੂੰ ਸ਼ਹੀਦ ਹੋ ਗਏ ਸਾਬ ਜਾਤੇ ਇਹ ਪੰਜ ਪਿਆਰੇ ਸੀ ਨਾ ਭਾਈ ਹਿੰਮਤ ਸਿੰਘ ਇਹਨਾਂ ਦੇ ਵਿੱਚ ਚੀਵਰ ਬਰਾਦਰੀ ਦੇ ਹੋਏ ਐ ਹਿੰਮਤ ਸਿੰਘ ਜਗਨਨਾਥ ਪੁਰੀ ਤੋਂ ਆਏ ਸੀ ਭਾਈ ਹਿੰਮਤ ਸਿੰਘ ਦੂਰ ਨੇੜੇ ਦੇ ਰਿਸ਼ਤੇਦਾਰ ਲੱਗਦੇ ਸੀ ਇਹਦੇ ਮੋਤੀ RAM ਜੀ ਦੇ ਰਿਸ਼ਤੇਦਾਰ ਲੱਗਦੇ ਸੀ ਹਿੰਮਤ ਸਿੰਘ ਪਿਆਰੇ ਸੀ ਜਿਹੜੇ ਪੰਜ ਪਿਆਰੇ ਉਹ ਵੀ ਰਿਸ਼ਤੇਦਾਰੀ 'ਚ ਸੀ ਤੇ ਉਹ ਜਦੋਂ ਸਭ ਜਾਦੇ ਛੋਟੇ ਸ਼ਹੀਦ ਹੋ ਗਏ ਮੋਤੀ RAM ਨੇ ਮੋਢਾ ਵੀ ਲਵਾਇਆ ਸੀ ਮਾਤਾ ਗੁਜਰ ਕੌਰ ਦੇ ਵਿਮਾਨ ਨੂੰ ਮੋਤੀ RAM ਨੇ ਇਹਦੇ ਚਾਚੇ ਦੇ ਪੁੱਤ ਨੇ ਫਿਰ ਸ਼ਿਕਾਇਤ ਕੀਤੀ ਵਿੱਚ ਹੀ ਸ਼ਰੀਕ ਹੁੰਦੇ ਐ ਨਾ ਉਹ ਰਿਸ਼ਤੇਦਾਰੀ ਦਾ ਮਾਮਲਾ ਸੀ ਸੜਦਾ ਸੀ ਉਸ ਬੰਦੇ ਨੇ ਸ਼ਿਕਾਇਤ ਕੀਤੀ ਇਹਨੇ ਦੁੱਧ ਪਿਆਣਾ ਲਓ ਜੀ ਕੀਮਤ ਹੁਣ ਦੇਣੀ ਪਈ ਦੁੱਧ ਪਹਿਲਾਂ ਸ਼ਿਕਾਇਤਤਾ ਫਿਰ ਕੀਮਤ ਲੈਣੀ ਪਈ ਤੇ ਕੀਮਤ ਕੀ ਦੇਣੀ ਪਈ ਕੋਲੂ ਗੱਡੇ ਹੋਏ ਸੀ ਕੋਲੂ ਜਾਣਦੇ ਹਾਂ ਪ੍ਰਾਣੇ ਤੇਲ ਕੱਢਦੇ ਨੇ ਕੋਲੂਆਂ ਨਾਲ ਸਰੋਂ ਕਢਾਉਣ ਜਾਣੇ ਹਾਂ ਕੋਲੂ ਲੱਗਿਆ ਤੇ ਬਸ ਫਿਰ ਉੱਥੇ ਐਦਾਂ ਚੱਕ ਲਿਆ ਕਹਿੰਦੇ ਓਏ ਮੋਦੀ ਰਾਮਾ ਦੁੱਧ ਪਿਆਇਆ ਓਏ ਤੂੰ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ ਸਪੋਲੀਆਂ ਨੂੰ ਦੁੱਧ ਪਿਆਇਆ ਇਦਾਂ ਜਦੋਂ ਕਿਹਾ ਮਾਤਾ ਗੁਜਰਕੌਰ ਵੀ ਸ਼ਹੀਦ ਹੋ ਗਏ ਸਾਬ ਜਾਦੇ ਵੀ ਸ਼ਹੀਦ ਹੋ ਗਏ ਤੇ ਮੋਦੀराम ਇੱਕ ਦਮ ਮੰਨ ਗਿਆ ਕਹਿੰਦਾ ਜੀ ਪਿਆਇਆ ਕਹਿੰਦੇ ਸਪੋਲੀਏ ਸਪਾਲੀਏ ਨਾ ਕੋ ਕਲਗੀਧਰ ਪਾਤਸ਼ਾਹ ਦੇ ਸਾਬ ਜਾਦਿਆਂ ਨੂੰ ਦੁੱਧ ਪਿਆਇਆ ਤੇ ਮਾਣ ਹੈ ਮੈਨੂੰ ਮੈਂ ਇਹ ਸੇਵਾ ਕੀਤੀ ਹੈ ਮਾਣ ਹੈ 22 ਸਾਲ ਲਾ ਦਿੱਤੇ ਇੱਥੇ ਪਰ ਆ ਮੈਂ ਅਸਲ ਜ਼ਿੰਦਗੀ 'ਚ ਕੰਮ ਕੀਤਾ ਸੇਵਾ ਕੀਤੀ ਕਹਿੰਦੇ ਫੇਰ ਇੱਕੋ ਹੀ ਤਰੀਕਾ ਜੇ ਬਚਣਾ ਚਾਹੁੰਦਾ ਇਸਲਾਮ ਕਬੂਲ ਲੈ ਹੁਣ ਤੱਕ ਤੈਨੂੰ ਕੁਝ ਕਿਹਾ ਨਹੀਂ ਸੀ ਹਿੰਦੂ ਐ ਹਿੰਦੂ ਕੈਦੀਆਂ ਦੀ ਕਰਦਾ ਹੈ ਸੇਵਾ ਅੱਜ ਤੱਕ ਤੈਨੂੰ ਕੁਝ ਕਿਹਾ ਨਹੀਂ ਅੱਜ ਕਹਿੰਦੇ ਆ ਇਸਲਾਮ ਕਬੂਲ ਲੈ ਕਹਿਣ ਲੱਗਾ ਤੁਹਾਡਾ ਦਿਮਾਗ ਠੀਕ ਹੈ ਪਹਿਲਾਂ ਤੇ ਕਬੂਲ ਲੈਂਦਾ ਸਾਹਿਬ ਜਾਨਦਿਆਂ ਦੇ ਚਰਨਾਂ ਤੇ ਸਿਰ ਰੱਖ ਦਿੱਤਾ ਹੁਣ ਆ ਤਾਜ਼ਾ ਤਾਜ਼ਾ ਮੱਥਾ ਟਿਕਿਆ 2 ਦਿਨ ਹੋਏ ਐ ਤੇ ਮਾਤਾ ਗੁਜਰਕੌਰ ਨੇ ਕਿਹਾ ਸੀ ਔਖਾ ਹੋਣਾ ਮਹਿੰਗਾ ਹੋਣਾ ਤੇ ਇਹਨੇ ਕਿਹਾ ਸੀ ਮਾਤਾ ਇੱਕ ਵਾਰੀ ਸਿਰ ਤੇ ਹੱਥ ਰੱਖ ਤੇ ਕੁਝ ਬੰਕਰ ਮਾਤਾ ਗੁਜਰੀ ਨੂੰ ਕਿਹਾ ਸਿਰ ਤੇ ਹੱਥ ਰੱਖ ਫਤੇ ਸਿੰਘ ਬਾਬਾ ਜੋਰਾਵਰਸੇ ਨੂੰ ਮੱਥਾ ਟੇਕਿਆ ਸੀ ਇਹਨੇ ਕਹਿਣ ਲੱਗਾ ਹੁਣ ਤੇ ਕੁਝ ਮਹਿੰਗਾ ਨਹੀਂ ਓਏ ਤੈਨੂੰ ਡਰ ਦੁਰ ਨਹੀਂ ਲੱਗਦਾ ਕਹਿੰਦੇ ਹੁਣ ਨਹੀਂ ਡਰਦਾ ਕੋਈ ਨਹੀਂ ਜਦੋਂ ਨਿੱਕੇ ਨਿੱਕੇ ਸਾਹਜਾਤੇ ਕਾਇਮ ਹੋ ਕੇ ਉਹ ਸਾਡੇ ਅੱਖਾਂ ਸਾਹਮਣੇ ਕੋਈ ਬੜਕ ਵਿਖਾ ਜੇ ਨਾ ਤਾਂ ਬਾਕੀਆਂ ਚ ਵੀ ਬੜਕ ਆ ਜਾਂਦੀ ਹੁੰਦੀ ਦੋ ਦਿਨ ਪਹਿਲਾਂ ਦੇ ਸ਼ਹੀਦ ਹੋਏ ਸੀ ਇਹ ਤੇ ਵੈਸੇ ਹੀ ਜਾਨ ਐ ਦੁਨੀਆ ਹੋਈ ਪਈ ਸੀ ਵੀ ਖਤਮ ਹੋ ਜਾ ਯਾਰ ਹੁਣ ਮਰ ਜਾ ਇੱਥੇ ਇਹੋ ਜਿਹਾ ਕਹਿਰ ਹੋ ਗਿਆ ਇੱਥੇ ਕਹਿੰਦੇ ਤੁਸੀਂ ਹੁਣ ਜਾਨ ਕੀ ਪਿਆਰੀ ਲੱਗਣੀ ਐ ਸਾਨੂੰ ਤੇ ਗੱਲ ਮੁਕਾਈਏ ਸਾਹਬ ਜੀ ਉਸ ਵੇਲੇ ਹੁਕਮ ਇਹ ਹੋਇਆ ਕੋਲੂ ਚੇ ਦਾ ਟੱਬਰ ਪੀੜੋ ਲੈ ਕੇ ਗਏ ਕੋਲੂ ਗੱਡਿਆ ਹੋਇਆ ਪਹਿਲਾ ਪੁੱਤ ਛੱਕਿਆ ਨਰਾਇਣਾ 6 ਸਾਲ ਦਾ ਪਹਿਰਾ ਵਾਲੇ ਪਾਸਿਓਂ ਜਦੋਂ ਐ ਉਹਦੇ ਕੋਲੂ ਦੇ ਵਿੱਚ ਪਾਇਆ ਨਾ ਬਚੀੜ ਦਿੱਤੇ ਪੈਰ ਖੂਨ ਐ ਚੱਲਦਾ ਜਿਵੇਂ ਤੇਲ ਨਿਕਲਦਾ ਹੁੰਦਾ ਹੈ ਨਾ ਕੋਲੂ 'ਚੋਂ ਐ ਲੱਤਾਂ ਫਸਾਤੀਆਂ ਗੋਡਿਆਂ ਤੱਕ ਆਇਆ ਰੋਕ ਦਿਓ ਚੀਕਾ ਮਾਰੇ ਨਿਕਾਜਾ ਨਿਆਣਾ ਗੋਡਿਆਂ ਤੱਕ ਆਇਆ ਹੱਡੀਆਂ ਚੂਰ-ਚੂਰ ਕਰਦੀਆਂ ਕਹਿੰਦੇ ਅਜੇ ਵੀ ਬਚਾ ਲਾਂਗੇ ਮੰਨ ਜਾ ਮੋਤੀ RAM ਕਹਿਣ ਲੱਗਾ ਨਹੀਂ ਹੁਣ ਬਸ ਫਿਰ ਕੋਲੂ ਚੱਲਿਆ ਪਹਿਲਾ ਪੁੱਤ ਅੱਖਾਂ ਸਾਹਮਣੇ ਤੇ ਐਸੀ ਗੱਲ ਨਹੀਂ ਜਿੱਥੇ ਬੱਚਿਆਂ ਦਾ ਪਿਆਰ ਹੁੰਦਾ ਮਾਂ ਦਾ ਕਿਤੇ ਥੋੜਾ ਪਿਆਰ 80 ਸਾਲ ਦੀ ਬੇਬੇ ਨੂੰ ਫਿਰ ਦੂਜੇ ਨੰਬਰ ਤੇ ਕੋਲੂ ਪੀਣਿਆ ਫੇਰ ਘਰ ਆਣੀ ਤੇ ਚੌਥੇ ਨੰਬਰ ਤੇ ਕਹਿਣ ਲੱਗੇ ਅਜੇ ਵੀ ਸਮਾਂ ਹੈ ਉਹ ਕਹਿੰਦਾ ਲੋਕ ਨਿਆਣਿਆਂ ਲਈ ਜਿਉਂਦੇ ਐ ਸਾਬਜਾਦਿਆਂ ਦੋ ਦਿਨ ਪਹਿਲਾਂ ਤੁਰ ਕੇ ਮੇਰੇ ਆਲਾ ਤੁਸੀਂ ਆ ਤੋਰਤਾ ਹੁਣ ਮੈਂ ਰਹਿ ਕੇ ਕੀ ਕਰਨਾ ਕਹਿੰਦਾ ਕਰ ਲੋ ਜੋ ਕਰਨਾ ਫੇਰ ਭਾਈ ਮੋਤੀ RAM ਜੀ ਨੂੰ ਕੋਲੂ ਚ ਪੀੜ ਕੇ ਸ਼ਹੀਦ ਕੀਤਾ ਗਿਆ ਚਾਰੇ ਜੀਆਂ ਨੇ ਕਰਦਿਆਂ ਨੇ ਕੀਮਤ ਦਿੱਤੀ ਕੀਮਤ ਉਸ ਦੁੱਧ ਦੀ ਜੋ ਸਾਬਜਾਦਿਆਂ ਨੇ ਪਿਆਇਆ ਸੀ ਦੁਨੀਆਂ ਵਿੱਚ ਸਭ ਤੋਂ ਮਹਿੰਗਾ ਦੁੱਧ ਜੇ ਪਿਆਇਆ ਹੈ ਨਾ ਤੇ ਮੋਤੀ RAM